ਕਾ ਮਨ ਹੋਏ ਸਗਲ ਕੀ ਨਾਰ ਹਰ ਨਾਮ ਦੇ ਘਟ ਘਟ ਦੀਨਾ ਮਨ ਆਪਣੇ ਤੇ ਬੁਰਾ ਮਿਟਾਨਾ ਇਹ ਕਹਿ ਸਗਲ ਸੇਸ਼ ਸਾਜਨਾ ਸੁਖ ਦੁਖ ਜਨ ਸਮ ਦ੍ਰਿਸ਼ਟੇ ਦਾ ਬਾਪੁ ਕਉਨ ਨਹੀਂ ਲੇਪਾ ਕੀਰਤਨ ਕੋ ਤਨ ਤੇ ਰੋਣਾ ਆਵੇ ਕੋ ਨਾਮ ਤੇਰਾ ਥਾ ਮਾਣੇ ਕੋ ਪ੍ਰਭ ਤੇ ਰੋਮਾਣ ਤਕ ਤਕੋ ਦੇਵੂ ਦਾ ਕਰਣ ਕ ਰਾਵਣ ਹਾਰ ਸੁਆਮੀ ਸਗਲ ਆਪਣੀ ਗਤ ਮਿਤ ਜਾਨੋ ਆਪੇ ਆਪਣ ਸੰਗ ਆਪ ਪ੍ਰਭ ਰਾਤੇ ਤੁਮਰੀ ਉਸਤਤ ਤੁਮ ਤੇ ਹੋਏ ਆਪਕੇ ਅਵਰ ਨ ਜਾਣ ਸਕੋਏ ਸਰਬ ਧਰਮ ਮੈਂ ਸ੍ਰੇਸ਼ਟ ਧਰਮ ਆਤੋ ਨਾਮ ਜਪ ਨਿਰਮਲ ਕਰਮ ਸਗਲ ਕਰਿਆ ਮੈਂ ਉਤਮ ਕਰਿਆ ਸਾਧ ਸੰਗ ਧਰਮਤ ਮਲ ਕਰਿਆ ਸਗਲ ਉਦਮ ਮੈਂ ਉਦਮ ਪਲਾ ਹਰ ਕਾ ਨਾਮ ਜਪੋ ਜੀ ਸਦਾ ਸਗਲ ਬਾਣੀ ਮੈਂ ਅੰਮ੍ਰਿਤ ਬਾਣੀ ਹਰ ਕੋ ਜਸ ਸੁਨ ਰਸਨ ਬਖਾਨੀ ਸਗਲ ਤਾਂ ਦਿਓ ਨਾਨਕ ਜੇ ਘਟ ਵਸੈ ਹਰ ਨਾਮ